ਥੋੜੇ ਜਿਹੇ ਰੁਪਈਏ ਨੇ ਬਈ ਤੁਹਾਡੇ ਲਵੇ, ਹਨਾ? ਅਗਰ ਤੁਸੀਂ ਕਾਰ ਲੈਣ ਦੇ ਮੂਡ ਦੇ ਵਿੱਚੋਂ ਤਾਂ ਅੱਜ ਤੁਹਾਨੂੰ ਆਪਾਂ ਕਾਰ ਦਵਾਂਗੇ। ਡਿਜ਼ਾਇਰਾਂ ਨੇ ਦੋ ਆਪਣੇ ਲਵੇ ਬਈ, ਹਨਾ? ਲਹਿਰਾ ਮੋਟਰ ਤੇ ਜੇਪੀ ਮੋਟਰ, ਉਹਨਾਂ ਦੀ ਕੋਲੈਬੋਰੇਸ਼ਨ ਤੇ ਅੱਜ ਆਪਾਂ ਖੜੇ ਆ ਬਈ। ਤੇ ਆਹ ਕਾਰ ਹੈ ਵੀਰੇ, ਕਿਹੜਾ ਮਾਡਲ ਹੈ ਕਾਰ ਦਾ?
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ ਵੀਰੇ, ਫਰੰਟ ਸ਼ੀਸ਼ਾ ਤੱਕ ਨਾਲ ਦਾ, ਪੂਰੀ ਸੋਹਣੀ ਗੱਡੀ ਹੈ।
ਹਾਂਜੀ, ਓਕੇ।
ਤੈਨੂੰ ਅਲਟੋ ਦੇ ਰੇਟ ਤੇ ਦੇ ਦਾਂਗੇ ਦੋ ਲੱਖ ਪਚਵੰਜਾ ਹਜ਼ਾਰ ਦੀ, ਪਰ ਕਾਰ ਮੌਕੇ ਤੇ ਚੁਰੰਜਾ ਦੀ ਵੀ ਨਹੀਂ ਮਿਲਣੀ।
ਕਿੰਨੇ ਰੁਪਈਆਂ 'ਚ? ਆਇਆ ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆਂ ਦੀ, ਦੋ ਲੱਖ ਤੇ ਪਚਵੰਜਾ ਹਜ਼ਾਰ ਰੁਪਈਆਂ ਦੀ ਕਾਰ ਆ ਬਾਈ, ਡਿਜ਼ਾਇਰ ਡੀਜ਼ਲ ਦੀ ਹੈ।
ਹਾਂਜੀ ਹਾਂ, ਹਾਂਜੀ।
ਤੇ ਆਹ ਮਾਡਲ?
ਇਹ ਦੋ ਹਜ਼ਾਰ ਤੇਰਾਂ ਫਸਟ ਓਨਰ ਕਾਰ ਹੈ, ਇੱਕੋ ਹੀ ਰੇਟ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਹਾਂ,
ਟਾਇਰ ਨਵੇਂ, ਬੈਟਰੀ ਨਵੀਂ, ਸੀਟ ਕਵਰ ਨਵੇਂ, ਸਰਵਿਸ ਨਵੀਂ, ਡੀਜ਼ਲ ਫਿਲਟਰ ਵੀ ਨਵਾਂ, ਕਾਰ ਵੀ ਨਵੀਂ।
ਕਾਰ ਨਹੀਂ ਨਵੀਂ ਹੈ। ਆਇਆ ਹੈ। ਤੇ ਆ ਜਾਓ ਫਿਰ, ਨੰਬਰ ਸਕਰੀਨ ਤੇ ਪਾ ਤੇ ਵਿਜ਼ਿਟ ਕਰ ਲਿਓ। ਟੌਪ ਟੌਪ ਦੀਆਂ ਕਾਰਾਂ ਲੈਣ ਵਾਸਤੇ ਆਪਣਾ ਪੇਜ ਫੋਲੋ ਕਰ, ਇਹ ਫੋਲੋ ਨਹੀਂ ਕਰਦੇ, ਪਤਾ ਨਹੀਂ ਕੀ ਗੱਲ ਹੋ ਗਈ।
ਚਲ ਗੱਡੀ ਲੈਣ ਆ ਜਾਣ ਉਰੇ, ਆਪਾਂ ਆਪ ਫੋਨ ਫੜ ਕੇ ਫੋਲੋ ਕਰਾ ਲਾਂਗੇ।
ਆਇਆ ਆ ਜਾਓ ਬਾਈ।